ਵਾਹ ਰੱਜੋ, ਸੁੱਤੀ ਪਈ ਤਾਂ ਹੋਰ ਵੀ ਸੋਹਣੀ ਲੱਗਦੀ ਐ।
ਡੈਡੀ ਜੀ, ਤੁਸੀਂ ਇੱਥੇ?
ਭਾਈ, ਮੈਂ ਤਾਂ ਉਰੇ ਉਹ ਸਮਾਨ ਟੋਲਦਾ ਫਿਰਦਾ ਸੀ ਆਪਦਾ ਅੰਦਰ, ਤੇ ਸਮਾਨ ਹੀ ਇੱਥੇ ਹੈਗਾ। ਮੈਨੂੰ ਤਾਂ ਪਤਾ ਤਾਂ ਤੇਰੀ ਭੂਆ ਨੇ ਧਰਤਾ ਕਿਤੇ, ਨਾ ਦੱਸੇ ਵੀ ਬਾਈ ਉੱਥੇ ਸਮਾਨ ਪਿਆ ਉਹਦਾ ਚੱਕ ਲੈ ਜਾ ਕੇ। ਹੁਣ ਦੱਸ, ਤੇਰੀ ਭੂਆ ਨੂੰ ਜਾ ਕੇ ਪੁੱਛਦਾ ਕਿੱਥੇ ਆ ਭਾਈ, ਹੈ?
ਪੁੱਛ ਲਓ।
ਤੂੰ ਕੁੜੇ ਸੌਂ ਗਈ ਤੀ, ਹੈ? ਨੀਂਦ ਆ ਗਈ ਅੱਜ? ਕੋਈ ਨਾ, ਕੋਈ ਨਾ, ਸੋਚ ਨਾ ਕਰ, ਕੁਛ ਨਹੀਂ ਹੁੰਦਾ, ਠੀਕ ਹੋ ਜੂ ਸਾਰਾ ਕੁਛ, ਸਿਆਣੀ ਐ। ਬਹਿ ਜਾਓ, ਬਹਿ ਜਾਓ, ਕਰ ਲਓ ਗੱਲ ਭਾਈ, ਬਹਿ ਜਾਓ।
ਕੀ ਹੋ ਗਿਆ ਭਾਬੀ?
ਤੈਨੂੰ ਜਮਾ ਨਹੀਂ ਪਤਾ ਲੱਗਿਆ? ਬਾਪੂ ਤੇਰੇ ਸਰਾਣੇ ਖੜਾ ਸੀਗਾ। ਉਹ ਤਾਂ ਸ਼ੁਕਰ ਆ ਮੈਂ ਟਾਈਮ ਨਾਲ ਆ ਗਈ। ਇਹ ਬੰਦੇ ਤੇ ਆਪਾਂ ਕਿੱਥੇ ਭਰੋਸਾ ਕਰ ਸਕਦੇ ਆ?
ਮੈਨੂੰ ਤਾਂ ਲੱਗਿਆ ਸੀ ਭਾਬੀ ਮਾਮਾ ਸੁਧਰ ਗਿਆ, ਮੇਰਾ ਘਰ ਉੱਜੜ ਗਿਆ, ਇਹਨੂੰ ਕੋਈ ਫਰਕ ਨਹੀਂ ਪਿਆ।
ਇਹਨੂੰ ਨਹੀਂ ਕਿਸੇ ਗੱਲ ਦਾ ਫਰਕ ਪੈਂਦਾ। ਨਾਲੇ ਜਦੋਂ ਤੂੰ ਸੋਣਾ ਹੁੰਦਾ ਨਾ, ਕੁੰਡੀ ਮਾਰ ਕੇ ਸੋਇਆ ਕਰ। ਇਹ ਬੰਦੇ ਤੇ ਭਰੋਸਾ ਨਹੀਂ ਕਰ ਸਕਦੀਆਂ ਆਪਾਂ।
ਠੀਕ ਆ ਭਾਬੀ। ਭਾਬੀ, ਮਾਂ ਕਿੱਥੇ ਗਈ ਆ?
ਭੂਆ ਤਾਂ ਗੁਰੂ ਘਰ ਗਈ ਹੋਈ ਆ। ਤੇ ਮੈਂ ਕਹਿੰਦੀ ਸੀ, ਭੂਆ ਨੂੰ ਸਾਰੀ ਗੱਲ ਦੱਸ ਨਾ ਦਈਏ?
ਨਹੀਂ ਨਹੀਂ ਭਾਬੀ, ਮਾਂ ਨੂੰ ਕੀ ਦੱਸਣਾ? ਮਾਂ ਨੂੰ ਹੁਣ ਕਿਹੜਾ ਕਿਹੜਾ ਦੁੱਖ ਦੱਸੀਏ?
ਰੱਜੋ, ਮਾਂ ਨਾਲ ਤਾਂ ਹਰ ਇੱਕ ਦੁੱਖ ਸ਼ੇਅਰ ਕਰ ਸਕਦੇ ਆ ਤੁਸੀਂ। ਮਾਂ ਨਾਲ ਦੁੱਖ ਸ਼ੇਅਰ ਕਰਨ ਨਾਲ ਥੋੜਾ ਦੁੱਖ ਛੋਟਾ ਹੋ ਜਾਂਦਾ। ਨਾਲੇ ਜੇ ਮਾਮਾ ਨਹੀਂ ਆਪਣੀਆਂ ਗੱਲਾਂ ਸਮਝਣਗੀਆਂ, ਫਿਰ ਕੌਣ ਸਮਝੂਗਾ?
ਫਿਰ ਵੀ ਭਾਬੀ, ਮਾਂ ਨੂੰ ਹੁਣ ਕਿੰਨੇ ਕੁ ਦੁੱਖ ਦੱਸਾਂ, ਕਹੂਗੀ ਇਹੀ ਦੁਖੀ ਆ। ਚੱਲ ਕੋਈ ਨਾ।
ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਮੈਂ ਆਪਦੇ ਹਿਸਾਬ ਨਾਲ ਗੱਲ ਕਰ ਲੂੰਗੀ ਭੂਆ ਨਾਲ।
ਨਹੀਂ ਭਾਬੀ, ਤੂੰ ਰਹਿਣ ਦੇ, ਕੋਈ ਨਾ।
ਚੱਲ ਮੈਂ ਆਪੇ ਕਰ ਲੂੰਗੀ ਗੱਲ।
ਚੱਲ ਮੈਂ ਵੀ ਸੁੱਤੀ ਸੀਗੀ, ਕੋਈ ਨਾ, ਹੁਣ ਆਪਾਂ ਹੋਰ ਕੋਈ ਕੰਮ ਕਰ ਲਈਏ, ਰੋਟੀ ਪਾਣੀ ਵੇਖ ਲਈਏ, ਕੀ ਬਣਾਉਣਾ ਸੱਚ?
ਕੋਈ ਨਾ, ਮੈਂ ਆਪੇ ਬਣਾ ਲੂੰਗੀ। ਚਾਹ ਬਣੀ ਪਈ ਆ, ਉਹ ਚਾਹ ਪੀ ਲੈ ਤੂੰ।
ਨਹੀਂ ਕੋਈ ਨਾ ਭਾਬੀ, ਆਇਆ ਮੈਂ ਵੀ ਕਰਾ ਦਿੰਨੀ ਆ, ਨਾਲੇ ਮੇਰਾ ਜੀ ਲੱਗ ਜੂਗਾ ਇੰਨੇ ਨਾਲ, ਕੰਮ 'ਚ ਮੈਂ ਰਹੂੰਗੀ ਨਾ, ਮੈਂ ਭੁੱਲ ਜਾਊਂਗੀ ਗੱਲਾਂ।
ਚੱਲ ਫਿਰ ਐਂ ਕਰ, ਤੂੰ ਆਟਾ ਗੁੰਨ ਲੈ, ਮੈਂ ਰੋਟੀ ਲਾ ਲੂੰਗੀ, ਆ ਜਾ।
ਓ ਭੈਣੇ।
ਹਾਂ ਬਾਈ, ਆਸੇ।
ਅੱਛਾ ਅੱਛਾ, ਉਰੇ ਆ ਮਾੜਾ ਜਿਹਾ, ਗੱਲ ਕਰਨੀ ਆ ਤੇਰੇ ਨਾਲ ਕੋਈ। ਕੀ ਕਰਦੀ ਤੂੰ ਇੱਧਰ?
ਉਹ ਮੈਂ ਤਾਂ ਦੁੱਧ ਜਿਹਾ ਧਰਦੀ ਸੀ ਤੱਤਾ।
ਅੱਛਾ ਅੱਛਾ।
ਛੇਤੀ ਦੱਸ ਕਿਤੇ ਉਹ ਫਿਰ ਕੱਢਣਾ ਵੀ ਨਹੀਂ ਹੱਥੋਂ ਨੂੰ, ਕਿਵੇਂ ਕੀ ਗੱਲ ਹੈ?
ਚੱਲ ਕੋਈ ਨਾ, ਹੋ ਜੂ ਸਾਰਾ ਸੈੱਟ। ਮੈਂ ਤੈਨੂੰ ਐਂ ਕਹਿਣਾ।
ਸੁੱਖ ਹੈ?
ਉਹ ਠੀਕ ਹੈ ਸਾਰਾ ਕੁਛ, ਵਧੀਆ ਹੈ, ਖੁਸ਼ਖਬਰੀ ਵਾਲੀ ਗੱਲ ਹੈ।
ਚਲੋ ਸ਼ੁਕਰ ਹੈ ਜੇ ਆਪਣੇ ਘਰ 'ਚ ਕੋਈ ਖੁਸ਼ਖਬਰੀ ਵਾਲੀ ਗੱਲ ਹੈ, ਨਹੀਂ ਤਾਂ ਇੱਥੇ ਸਾਰਾ ਦਿਨ ਰੋਣ ਪਿੱਟਣ ਹੀ ਪਿਆ ਰਹਿੰਦਾ।
ਉਹੀ ਗੱਲ ਹੈ, ਮੈਂ ਤੈਨੂੰ ਐਂ ਕਹਿਣਾ, ਆਪਣੀ ਰੱਜੋ ਵਾਸਤੇ ਠਿਕਾਣਾ ਦੱਸਿਆ ਕਿਸੇ ਨੇ, ਹੈਂ?
ਹਾਂ। ਬਾਈ, ਤੂੰ ਆਪ ਹੀ ਸਿਆਣਾ ਮੈਥੋਂ, ਤੂੰ ਸੋਚ ਕੇ ਦੇਖ, ਹਜੇ ਸਮਾਂ ਵੀ ਕਿੰਨਾ ਕੁ ਹੋਇਆ, ਕੁਛ ਟਾਈਮ ਤਾਂ ਪੈਣ ਦੇ, ਆਹ ਲੋਕ ਕੀ ਕਹਿਣਗੇ।
ਉਹ ਮੇਰੀ ਗੱਲ ਸੁਣ, ਠਿਕਾਣਾ ਵਧੀਆ ਹੈ। ਆਪਾਂ ਤਾਂ ਦੇਖ ਸਾਲ ਭਰ ਨੂੰ ਵੀ ਕਰਨਾ ਹੈ, ਅੱਜ ਵੀ ਕਰਨਾ ਹੈ, ਨਾਲੇ ਲੋਕਾਂ ਦੀ ਕੀ ਸੁਣਨਾ ਹੈ, ਠਿਕਾਣਾ ਵਧੀਆ ਮਿਲਣਾ ਚਾਹੀਦਾ ਹੈ।
ਬਈ ਉਹ ਗੱਲ ਨਹੀਂ, ਟਿਕਾਣਾ ਤਾਂ ਵਧੀਆ ਹਰੇਕ ਹੀ ਭਾਲਦਾ ਆਪਦੇ ਧੀ ਪੁੱਤ ਵਾਸਤੇ, ਕੌਣ ਨਹੀਂ ਚਾਹੁੰਦਾ ਵੀ ਸਾਡਾ ਸੌਖਾ ਵਸੇ। ਨਾਲੇ ਗੱਲ ਸੁਣ, ਆ ਲੋਕ ਤਾਂ ਇਹੀ ਕਹਿਣਗੇ ਨਾ ਵੀ ਇਹਨਾਂ ਨੂੰ ਕਿਹੜੀ ਖੁਸ਼ੀ ਚੜੀ ਹੈ ਵੀ ਪ੍ਰਾਹੁਣੇ ਨੂੰ ਮਰੇ ਹੀ ਲੋੜਦੇ ਸੀ ਵੀ ਛੇਤੀ ਮਰੇ ਅਸੀਂ ਦੂਜਾ ਵਿਆਹ ਕਰੀਏ। ਬਈ ਲੋਕਾਂ ਦਾ ਵੀ ਮੂੰਹ ਮੱਥਾ ਰੱਖਣਾ ਪੈਂਦਾ।
ਉਹ ਫਿਰ ਐਂ ਕਿੰਨਾ ਕੁ ਚਿਰ ਕੁੜੀ ਨੂੰ ਬਿਠਾ ਕੇ ਰੱਖੇਂਗੀ ਤੂੰ? ਕਿੰਨਾ ਕੁ ਚਿਰ ਬਿਠਾਏਂਗੀ?
ਬਈ ਉਹ ਵੀ ਤੇਰੀ ਗੱਲ ਸਹੀ ਹੈ।
ਹੁਣ ਮੇਰੀ ਗੱਲ ਸੁਣ, ਜੇ ਜਵਾਖੜੀ ਨੂੰ ਆਪਾਂ ਕਿਤੇ ਕਰਾਂਗੇ ਰਿਸ਼ਤਾ, ਵਿਆਹਾਂਗੇ ਤਾਂ ਜਵਾਖੜੀ ਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋਊ ਹੈ। ਪਰ ਐਂ ਤਾਂ ਹੁਣ ਘਰੇ ਬੈਠੀ ਸੋਚੀ ਹੋ ਜਾਊ, ਰੋਈ ਹੋ ਜਾਊਗੀ ਉਹ।
ਕੋਈ ਨਾ ਬਈ, ਹਜੇ ਤਾਂ ਨਹੀਂ ਕਰਦੇ, ਕੋਈ ਨਾ ਸਾਲ 6 ਮਹੀਨੇ ਲੰਘਣ ਦੇ, ਫਿਰ ਕਰਦੇ ਆਂ।
ਲੈ। ਕਹਿੰਦੀ ਕਰਦੇ ਨਹੀਂ। ਉਹ ਮੈਂ ਉਹਨੂੰ ਕਰਕੇ ਆਇਆ ਗੱਲਬਾਤ, ਮੈਂ ਤੈਨੂੰ ਦੱਸੂ ਭਾਈ ਕਰ ਦਾਂਗੇ, ਮੈਂ ਟਿਕਾਣਾ ਠੀਕ ਲੱਗਿਆ ਮੈਨੂੰ।
ਬਾਈ ਤੂੰ ਮੇਰੇ ਨਾਲ ਇੱਕ ਵਾਰੀ ਬੈਠ ਕੇ ਗੱਲ ਤਾਂ ਕਰਦਾ, ਸਲਾਹ ਕਰਦਾ, ਫੇਰ ਉਹਦੇ ਨਾਲ ਗੱਲ ਕਰਦਾ ਅਗਲੇ ਨਾਲ।
ਓਹੋ।
ਨਾਲੇ ਤੂੰ ਇੱਕ ਇਹ ਸੋਚ ਕੇ ਦੇਖ, ਜਦੋਂ ਭਰਜਾਈ ਮੁੱਕੀ ਸੀ ਤੂੰ ਸਾਲ ਭਰ ਰੱਜ ਕੇ ਰੋਟੀ ਨਹੀਂ ਖਾਧੀ, 6 ਮਹੀਨੇ ਕਿਸੇ ਰਿਸ਼ਤੇਦਾਰ ਨਾਲ ਗੱਲ ਨਹੀਂ ਸੀ ਕਰੀ ਆਏ ਨਾਲ, ਤੂੜੀ ਵਾਲੇ 'ਚ ਵੜ ਜਾਂਦਾ ਸੀ ਮੰਜਾ ਲੈ ਕੇ। ਤੂੰ ਕਹਿੰਦਾ ਹੁੰਦਾ ਮੇਰੇ ਤਾਂ ਭਾਈ ਜੀ ਨਹੀਂ ਕਰਦਾ ਕਿਸੇ ਦੇ ਮੱਥੇ ਲੱਗਣ ਨੂੰ। ਜਿਹਦਾ ਬਾਈ ਘਰ ਉੱਜੜ ਜੇ, ਨਾਲੇ ਜੀਵਨ ਸਾਥੀ ਸਾਥ ਛੱਡ ਜੇ ਨਾ, ਉਹਦੇ ਲਈ ਬਹੁਤ ਵੱਡੀਆਂ ਗੱਲਾਂ ਨੇ।
ਉਹ ਚੱਲ ਭਈ, ਤੂੰ ਤਾਂ ਮੇਰੇ ਵਾਲੀਆਂ ਗੱਲਾਂ ਛੇੜ ਕੇ ਖੜ ਗਈ, ਮੈਂ ਤਾਂ ਕੁੜੀ ਦੀ ਜ਼ਿੰਦਗੀ ਬਣਾਉਣ ਬਾਰੇ ਗੱਲਾਂ ਕਰਦਾ ਹੈਂ। ਹੁਣ ਜਵਾਖੜੀ ਨੂੰ ਐ ਨਹੀਂ ਭਾਈ ਬਿਠਾ ਸਕਦੇ, ਮੈਥੋਂ ਨਹੀਂ ਦੇਖੀ ਜਾਂਦੀ ਜਵਾਖੜੀ ਐ, ਮੇਰਾ ਤਾਂ ਰੋਣਾ ਨਿਕਲਿਆ ਆਉਂਦਾ ਜਵਾਖੜੀ ਨੂੰ ਦੇਖ ਕੇ।
ਬਈ ਦੇਖ ਕੌਣ ਸਕਦਾ ਹੈ, ਮੈਂ ਤਾਂ ਤੈਨੂੰ ਇੱਕ ਗੱਲ ਇਹ ਕਹਿਨੀ ਆ ਵੀ ਕੋਈ ਨਾ ਉਹਨੂੰ ਦਿਲ ਜਿਹਾ ਤਾਂ ਧਰਨ ਦੇ, ਜੇ ਉਹਨੇ ਬਗਾਨੇ ਘਰ ਜਾ ਕੇ ਕਿਸੇ ਕੰਮ ਨੂੰ ਹੱਥ ਨਾ ਪਾਇਆ, ਡੁਸਕੀ ਗਈ, ਇਸ ਗੱਲ 'ਚ ਤਾਂ ਨਹੀਂ ਨਾ ਮੀਆਂ ਬੀਬੀ 'ਚ ਹੀ ਫਰਕ ਪੈ ਜਾਊਗਾ।
ਤੂੰ ਪਹਿਲਾਂ ਪੁੱਛ ਤਾਂ ਲੈ ਕੁੜੀ ਨੂੰ।
ਕੋਈ ਨਾ ਮੈਂ ਪੁੱਛ ਲੂੰਗੀ, ਮੈਨੂੰ ਪਤਾ ਹੀ ਹੈ ਵੀ ਇਹ ਗੱਲਾਂ ਹਜੇ ਸੋਹਣੀਆਂ ਨਹੀਂ ਲੱਗਦੀਆਂ।
ਉਹ ਤੂੰ ਕੇਰਾਂ ਪੁੱਛ ਲੈ, ਨਹੀਂ ਫਿਰ ਮੈਂ ਆਪਦੇ ਹਿਸਾਬ ਨਾਲ ਪੁੱਛੂੰ ਗੁੱਡੀ ਨੂੰ।
ਤੂੰ ਨਾ ਪੁੱਛੀ, ਮੈਂ ਆਪੇ ਪੁੱਛ ਲੂੰ।
ਹਾਂ। ਬਸ ਠੀਕ ਹੈ।
ਆਹੋ।
ਉਹਨੂੰ ਕੇਰਾਂ ਕੇਰਾਂ ਪੁੱਛ ਲੈ, ਨਹੀਂ ਠਿਕਾਣਾ ਮੈਂ ਕੇਰਾਂ ਦੇਖ, ਮੈਂ ਉਹਨੂੰ ਹਲੇ ਹਾਂ ਜੀ ਨਹੀਂ ਵਾਲੀ ਕਰੀ, ਮੈਂ ਨਹੀਂ ਫਿਰ ਗੇੜਾ ਮਾਰਿਆ ਜਾਂ ਫਿੱਟ ਹੋਊ ਮੈਂ ਤਾਂ ਰੁਪਈਆ ਫੜਾ ਕੇ ਉਹਦੀ ਆ ਜਾਊ ਵੀ ਭਾਈ ਬਸ ਚੁੰਨੀ ਚੜਾਈ ਕਰ ਦਾਂਗੇ ਆਪਾਂ ਤਾਂ।
ਬਾਈ ਤੂੰ ਹਜੇ ਗੇੜਾ ਨਾ ਮਾਰੀ, ਕੋਈ ਗੱਲ ਨਾ ਕਰੀ, ਪਹਿਲਾਂ ਮੈਨੂੰ ਕੁੜੀ ਨਾਲ ਗੱਲ ਕਰ ਲੈਣ ਦੇ, ਮੈਨੂੰ ਪਤਾ ਹੈ ਉਹਨੇ ਜਵਾਬ ਦੇਣਾ, ਫਿਰ ਤੂੰ ਕਹੇਗਾ ਭਾਈ ਮੇਰੀ ਗੱਲ ਥੱਲਤੀ।
ਉਹ ਭਾਈ ਮੈਂ ਮਾੜੇ ਥਾਵੇਂ ਖੜਾ ਹੂੰ।
ਓਹੋ ਮਾੜੇ ਥਾਂ ਕਿਉਂ ਖੜਾਵੇਂਗਾ? ਜੇ ਮਾੜੇ ਥਾਂ ਖੜਾਏਗਾ ਤਾਂ ਦੁੱਖ ਕਿਹਨੂੰ ਨਿਕਲੂ?
ਫੇਰ? ਫਿਰ ਉਹੀ ਤਾਂ ਗੱਲ ਹੈ, ਮੈਂ ਮਾੜੇ ਥਾਵੇਂ ਥੋੜੀ ਖੜਾ ਹੂੰ।
ਤੈਨੂੰ ਹੀ ਨਿਕਲੂਗਾ।
ਹੁਣ ਜੇ ਭਾਈ ਮੋੜਨੀਆਂ ਤੁਸੀਂ ਮਾਵਾਂ ਧੀਆਂ ਦੀ ਨੇ, ਹੁਣ ਤੁਸੀਂ ਐਡੀਆਂ ਵੱਡੀਆਂ ਹੋ ਗਈਆਂ ਵੀ ਭਾਈ ਆਪਦੇ ਭਾਈ ਦੀ ਗੱਲ ਮੋੜੋਗੀਆਂ।
ਕੋਈ ਨਾ। ਓਹੋ ਰੱਬਾ, ਤੇਰੀ ਗੱਲ ਮੋੜਦਾ ਕੌਣ ਹੈ ਬਾਈ?
ਹੈਂ?
ਪਹਿਲਾਂ ਤੇਰੇ ਨਾਲ ਗੱਲ ਕਰਦੇ ਆਂ, ਫੇਰ ਕੋਈ ਕੰਮ ਕਰਦੇ ਆਂ। ਤੂੰ ਕਰਦੀ ਜਿਵੇਂ ਮਰਜ਼ੀ, ਪਰ ਮੈਨੂੰ ਇੱਕ ਵਾਰੀ ਸਲਾਹ ਤਾਂ ਕਰ ਲੈਣ ਦੇ, ਕੁੜੀ ਨੂੰ ਪੁੱਛ ਤਾਂ ਲੈਣ ਦੇ।
ਚੱਲ ਫਿਰ ਪੁੱਛ ਕੇ ਦੱਸ ਦੇ ਮੈਨੂੰ।
ਕੋਈ ਨਾ ਮੈਂ ਕੰਮ ਧੰਦਾ ਕਰ ਲਾਂ, ਮੈਂ ਦੱਸ ਦੂੰਗੀ।
ਆਹੋ, ਦੱਸ ਦੇ ਪੁੱਛ ਕੇ।
ਠੀਕ ਹੈ।
ਲੈ ਆਖੇ ਮੈਂ ਟਿਕਾਣਾ ਦੇਖ ਲਿਆ, ਗੱਲ ਕਰ ਲਈ। ਵੀ ਤੂੰ ਗੱਲ ਤਾਂ ਕਰ ਆਇਆ, ਮੈਨੂੰ ਤਾਂ ਪੁੱਛ ਕੇ ਦੇਖ ਲੈ। ਕੁੜੀ ਤਾਂ ਰੱਜ ਕੇ ਪਾਣੀ ਨਹੀਂ ਪੀਂਦੀ, ਰੋਟੀ ਤਾਂ ਕੀ ਖਾਣੀ ਹੈ। ਉਹਦਾ ਘਰ ਉੱਜੜ ਗਿਆ, ਤੈਨੂੰ ਰਿਸ਼ਤਿਆਂ ਦੀ ਹੋਈ ਪਈ ਹੈ। ਪਾਥੀਆਂ ਵੀ ਹੋਰ ਲਿਆਉਣ ਵਾਲੀਆਂ ਨੇ।
ਆ ਲੈ ਭੂਆ।
ਉੱਧਰ ਰੱਖ ਪੁੱਤ ਨੂੰ। ਚਲ ਮੈਂ ਇੱਧਰ ਰੱਖ ਦਿੰਦੀ।
ਭੂਆ।
ਹਾਂ।
ਮੈਂ ਤਾਂ ਐਂ ਕਹਿੰਦੀ ਸੀ।
ਕੀ ਕਹਿੰਦੀ ਸੀ?
ਮੇਰਾ ਤਾਂ ਜੀ ਨਹੀਂ ਲੱਗਦਾ ਹੁਣ।
ਜੀ ਨਹੀਂ ਲੱਗਦਾ? ਕੀ ਗੱਲ ਪੁੱਤ?
ਹੋਰ ਭੂਆ, ਰੋਜ਼ ਦਾ ਹੀ ਕੰਮ ਹੋ ਰਿਹਾ। ਕਦੇ ਚਾਹ ਪਿੱਛੇ ਕੁੱਟਦਾ ਮੈਨੂੰ, ਕਦੇ ਰੋਟੀ ਪਿੱਛੇ ਕੁੱਟਦਾ, ਪਾਣੀ ਦਾ ਗਲਾਸ ਨਾ ਲਿਆ ਕੇ ਦਿੱਤਾ ਤਾਂ ਕੁੱਟਦਾ, ਜੇ ਲਿਆ ਕੇ ਦਿੱਤਾ ਤਾਂ ਕੁੱਟਦਾ। ਮੈਂ ਕੀ ਕਰਾਂ?
ਪੁੱਤ, ਮੈਂ ਤਾਂ ਤੈਨੂੰ ਇੰਨਾ ਹੀ ਕਹਿ ਸਕਦੀ ਹਾਂ, ਤੂੰ 4 ਦਿਨ ਟਲ ਜਾ ਭਾਈ, ਪੇਕੀ ਲਾਇਆ, ਆਪੇ ਪਤਾ ਲੱਗੂਗਾ ਕੰਜਰ ਨੂੰ ਜਦੋਂ ਆਪ ਚੱਕ ਕੇ ਪਾਣੀ ਦਾ ਗਲਾਸ ਪੀਊਗਾ। ਫਿਰ ਹੋਰ ਕੀ ਕਰ ਸਕਦੇ ਆ?
ਉਹਨੂੰ ਨਹੀਂ ਫਰਕ ਪੈਣਾ, ਉਹਨੂੰ ਨਹੀਂ ਫਰਕ ਫੁਰਕ ਪੈਂਦਾ।
ਫਰਕ ਤਾਂ ਇਹੋ ਜਿਹੇ ਬੰਦਿਆਂ ਨੂੰ ਕੀ ਪੈਂਦਾ ਹੁੰਦਾ ਹੈ? ਨਾਲੇ ਜਿਹੜਾ ਨਸ਼ੇੜੀ ਹੁੰਦਾ, ਨਸ਼ੇੜੀ ਦਾ ਪਰਿਵਾਰ ਦਾ ਕੋਈ ਫਿਕਰੇ ਨਹੀਂ ਹੁੰਦਾ ਪੁੱਤ, ਹੁੰਦਾ ਆਪਦੇ ਤੱਕਰ ਹੀ ਹੁੰਦਾ ਹੈਗਾ ਹੈਂ।
ਮੈਂ ਕੀ ਕਰਾਂ, ਮੇਰੀ ਤਾਂ ਜ਼ਿੰਦਗੀ ਰੁਲ ਗਈ ਨਾ, ਮੈਂ ਤਾਂ ਆਪਦੇ ਪੇਕੇ ਵੀ ਨਹੀਂ ਦੱਸਣ ਜੋਗੀ।
ਹੋਰ ਇਹੋ ਜਿਹੀ ਗੱਲ ਦੱਸੀ ਵੀ ਨਾ। ਪੇਕੀ ਦੱਸ ਕੇ ਕੀ ਕਰੇਂਗੀ? ਉਹਨਾਂ ਦੀ ਜਾਨ ਦੁਖੀ ਹੋਊਗੀ। ਹੁਣ ਆਪ ਤਾਂ ਔਖੇ ਹੈਗੇ ਹੀ ਹੈਗੇ ਆ, ਉਹਨਾਂ ਨੂੰ ਤਾਂ ਨਾ ਤਪਾਈਏ।
ਹੋਰ।
ਚੱਲ ਕੋਈ ਨਾ ਤੂੰ ਭਾਈ, ਮੈਂ ਤਾਂ ਇਹੀ ਕਹਿੰਦੀ ਆ, 2 ਦਿਨ ਉੱਥੇ ਲਾਇਆ ਪਿੰਡ ਆਪਦੇ ਤੇ ਦੇਖੀ ਜਾਊਗੀ, ਇੰਨੇ ਨੂੰ ਕੁਛ ਤਾਂ ਸੁਧਰੂਗਾ, ਪਰ ਇਹੋ ਜਿਹੇ ਬੰਦੇ ਨੇ ਕੀ ਸੁਧਰਨਾ ਹੈ। ਕੋਈ ਨਾ, ਮੈਂ ਧਰਦੀ ਹਾਂ ਦੁੱਧ ਤੱਤਾ। ਤੂੰ ਐਂ ਕਰੋ, ਸੱਚ ਰੱਜੋ ਵੀ ਨਹੀਂ ਉੱਠੀ ਹੈਗੀ, ਉਹਨੂੰ ਠਾ ਦੇ, ਕਹਿ ਭਾਈ ਉੱਠ ਖੜ ਹੁਣ।
ਠਾਲ ਦਿੰਨੀ ਆ। ਮੈਂ ਤਾਂ ਇਹੀ ਸੋਚੀ ਜਾਂਦੀ ਆ ਵੀ ਮੇਰਾ ਬਾਪ ਵੀ ਕਿੰਨਾ ਭੋਲਾ ਸੀ, ਆ ਮੇਰੇ ਸਹੁਰੇ ਦੀਆਂ ਗੱਲਾਂ 'ਚ ਆ ਗਿਆ।
ਪੁੱਤ, ਜੇ ਸੱਚੀ ਪੁੱਛੇ ਨਾ, ਤੇਰੇ ਬਾਪ ਨੇ ਵੀ ਪਿੰਡ 'ਚੋਂ ਪਤਾ ਕਰਨਾ ਸੀ, ਫੇਰ ਰਿਸ਼ਤਾ ਕਰਦਾ। ਮੈਨੂੰ ਤਾਂ ਚੱਲ ਘਰੇ ਬੈਠੀ ਨੂੰ ਨਹੀਂ ਪਤਾ ਲੱਗਿਆ, ਮੈਂ ਤਾਂ ਕੈਦ ਕਰੀ ਹੋਈ ਆ। ਮੈਂ ਤਾਂ ਚਾਚੇ ਕੇ ਘਰ ਤੋਂ ਗਾਹਾਂ ਜਾ ਨਹੀਂ ਸਕਦੀ ਕਿਸੇ ਦੇ। ਮੈਨੂੰ ਕਿਹਾ ਹੋਇਆ ਜਦੋਂ ਦੀ ਮੈਂ ਇੱਥੇ ਬੈਠੀ ਆਂ ਆ ਕੇ, ਭੈਣੇ ਐਵੇਂ ਨਾ ਹਲ ਹਲ ਕਰਦੀ ਤੁਰੀ ਫਿਰੀ, ਆਪਣੀ ਗਲੀ ਤੋਂ ਗਾਹਾਂ ਨਹੀਂ ਜਾਣਾ। ਮੈਂ ਜਾਂਦੀ ਨਹੀਂ ਪੁੱਤ, ਕੀ ਕਰਾਂ?
ਪਤਾ ਨਹੀਂ ਇਹੋ ਜਿਹਾ ਕੀ ਪੱਟੀ ਪੜ੍ਹਾਈ ਮੇਰੇ ਬਾਪ ਨੂੰ ਹੈ, ਪਤਾ ਨਹੀਂ ਕੀ ਕਿਹਾ, ਉਹ ਤਾਂ ਇਹੋ ਜਿਹੀਆਂ ਗੱਲਾਂ 'ਚ ਆ ਗਿਆ। ਇੱਕ ਉਹ ਅੱਗੋਂ ਭੋਲਾ ਬਾਹਲਾ ਮੇਰਾ ਬਾਪ।
ਜੇ ਭੋਲਾ ਸੀ ਤਾਂ ਹੀ ਇਹਦੀਆਂ ਗੱਲਾਂ 'ਚ ਆ ਗਿਆ, ਤਾਂ ਗੱਲਾਂ ਹੀ ਅਗਲੇ ਨੂੰ ਇਹੋ ਜਿਹਾ ਪਾਠ ਪੜ੍ਹਾਉਂਦਾ ਹੈਗਾ, ਕੀਲ ਕੇ ਬਿਠਾ ਲੈਂਦਾ ਹੈ। ਨਾਲੇ ਬਹੁਤ ਸਿਆਣਾ ਬਣ ਕੇ ਬਹਿੰਦਾ ਫਿਰ ਗੱਲਾਂ 'ਚ, ਤਾਂ ਫੇਰ ਨੀ ਇਹਨੂੰ ਕੋਈ ਐਂ ਕਹਿ ਸਕਦਾ ਵੀ ਇਹ ਇਹੋ ਜਿਹਾ ਸੜੇ ਹਣ।
ਚੱਲ ਕੋਈ ਨਾ, ਆ ਮਚਾ ਲਾ ਅੱਗ, ਮੈਂ ਰੱਜੋ ਨੂੰ ਠਾਲਦੀ ਆ।
ਉਹ ਤੂੰ ਡੱਬੀ ਫੜਾ ਦੀ ਪੁੱਤ ਮੈਨੂੰ ਰਸੋਈ 'ਚੋਂ, ਮੈਂ ਚੱਕਣੀ ਭੁੱਲ ਗਈ।
ਚੰਗਾ ਜੀ।
ਦੇਖ ਲੈ ਕੀ ਬੰਦਾ ਕਰੇ, ਬਿਮਾਰੀ ਪੈਣਾ। ਨਾਲੇ ਤਾਂ ਉਹੀ ਗੱਲ, ਪੁੱਤ ਵਿਆਹ ਲਿਆ, ਨਾਲੇ ਬਸਣ ਨਹੀਂ ਦਿੰਦਾ ਘਰ। ਇਹ ਜਾੜ ਕੇ ਹਟੂਗਾ ਤਾਂ ਬਿਮਾਰੀ ਪੈਣਾ, ਨਾ ਮਰੇ ਨਾ ਮੰਜੀ ਛੱਡੇ, ਉਹ ਗੱਲ ਹੋ ਗਈ।
ਓਏ ਮੈਂ ਤਾਂ ਕਰੀ ਤੀ ਰੱਜੋ ਦੇ ਵਿਆਹ ਦੀ ਗੱਲ ਭੈਣ ਲਵੇ, ਪਰ ਉਹ ਮੰਨਦੀ ਨਹੀਂ ਹੈਗੀ, ਪਤਾ ਨਹੀਂ ਕੀ ਹੋ ਰਿਹਾ ਉਹਨੂੰ।
ਅੱਛਾ ਬਾਪੂ, ਫਿਰ ਤੈਨੂੰ ਕੀ ਲੱਗਦਾ?
ਉਹ ਲੱਗਦਾ ਤਾਂ ਮੈਨੂੰ ਵੀ ਐਂ ਐ। ਆ ਤੇਰੇ ਵਾਲੀ ਭੂਆ ਕਹਿੰਦੀ, ਕਹਿੰਦੀ ਹੁਣ ਤਾਂ ਉਹਦਾ ਪ੍ਰਾਹੁਣਾ ਮਰਿਆ, ਲੋਕ ਕੀ ਕਹਿਣਗੇ?
ਉਹ ਬਾਪੂ, ਤੂੰ ਕਿਉਂ ਪ੍ਰਾਹੁਣੇ ਦੀ ਗੱਲ ਜੀ ਕਰਦਾ ਹੁੰਦਾ ਮੇਰੇ ਕੋਲੇ? ਜਦੋਂ ਤੂੰ ਉਹਦੀ ਗੱਲ ਕਰਦਾ ਨਾ, ਮੇਰੇ ਤਾਂ ਲੂੰ ਕੰਡੇ ਖੜੇ ਹੋ ਜਾਂਦੇ ਨੇ।
ਸਾਲਾ ਹੋਇਆ ਲੂੰ ਕੰਡਿਆਂ ਦਾ, ਡਰਪੋਕ ਨਾ ਹੋਵੇ ਕਿਸੇ ਥਾਂ ਦਾ, ਮਰਦਾ ਸਾਲਿਆ ਤੂੰ ਜੇ ਮੈਂ ਨਾਂ ਲੈਣਾ ਉਹਦਾ।
ਉਹ ਬਾਪੂ, ਡਰਪੋਕ ਵਾਲੀ ਕੋਈ ਗੱਲ ਨਹੀਂ ਹੈਗੀ। ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਸਾਰਾ ਕੁਝ ਮੈਂ ਕੀਤਾ, ਅਗਲੇ ਨੇ ਪੋੜੇ ਮੇਰੇ ਸੇਕਣੇ ਆ, ਤੇਰਾ ਕੀ ਜਾਣਾਗਾ?
ਜੇ 20 ਕਿੱਲਿਆਂ ਦਾ ਮਾਲਕ ਬਣਨਾ ਨਾ ਪੁੱਤ, ਇੰਨਾ ਕੁ ਤਾਂ ਝੱਲਣਾ ਪਊ।
ਕਹਿੰਦਾ 20 ਕਿੱਲਿਆਂ ਦਾ ਮਾਲਕ, ਉਹ 20 ਕਿੱਲੇ ਵੀ ਫੇਰ ਹੀ ਮਿਲਣਗੇ ਜੇ ਉਹ ਪਟਵਾਰੀ ਆਊ, ਉਹ ਵੀ ਸਾਲਾ ਉੱਥੇ ਜਾ ਕੇ ਬਹਿ ਗਿਆ।
ਕੋਈ ਨਾ, ਪਟਵਾਰੀ ਨਾਲ ਤਾਂ ਮੈਂ ਕਰਦਾ ਗੱਲ, ਲਾਉਣਾ ਫੋਨ ਉਹਨੂੰ। ਸਾਲੇ 10 ਦਿਨ ਹੋ ਗਏ, ਮੁੜ ਕੇ ਨਹੀਂ ਆਇਆ ਹੈਗਾ।
ਉਹ ਬਾਪੂ, ਉਹਦੀ ਕੋਈ ਗਲਤੀ ਨਹੀਂ, ਗਲਤੀ ਸਾਰੀ ਤੇਰੀ ਆ, ਜਿਹੜਾ ਉਹਨੂੰ ਪਹਿਲੀ ਲੱਖ ਰੁਪਇਆ ਫੜਾਈ ਬੈਠਾਂਗਾ।
ਕੋਈ ਨਾ, ਜੇ ਪਹਿਲਾਂ ਪੈਸੇ ਫੜਾਤੇ ਤਾਂ ਕੋਈ ਗੱਲ ਨਹੀਂ, ਕੰਮ ਵੀ ਕਰੂਗਾ। ਜੇ ਨਹੀਂ ਕੰਮ ਕਰੂਗਾ, ਐਂ ਕੀ ਫਿਰ ਆਪਣਾ ਲੱਖ ਰੁਪਇਆ ਮੁੱਕਰ ਜੂ ਉਹ।
ਉਹ ਬਾਪੂ, ਮੁੱਕਰਦਾ ਤਾਂ ਨਹੀਂ, ਕਿਵੇਂ ਮਰਜ਼ੀ ਕਰ, ਉਹਦੇ ਕੋਲ ਜਾ ਕੇ ਗੱਲ ਕਰ।
ਕੋਈ ਨਾ, ਮੈਂ ਲਾਉਣਾ ਫੋਨ ਉਹਨੂੰ, ਉਹਨੂੰ ਕਹਿਣਾ ਵੀ ਭਾਈ ਕਿੱਥੇ ਮਰ ਗਿਆ ਤੂੰ, ਆ ਜਾ ਹੁਣ, ਸਾਡਾ ਕੰਮ ਕਰਕੇ ਦੇ ਪਹਿਲਾਂ।
ਉਹ ਬਾਪੂ, ਜਿਹੜਾ ਕਰਨਾ ਨਾ ਛੇਤੀ ਕਰ ਕੰਮ, ਮੈਨੂੰ ਤਾਂ ਡਰ ਜਾ ਲੱਗ ਰਿਹਾ ਹੈਗਾ।
ਮੈਂ ਚਾਰ ਮਾਰੂੰ ਖੁੰਡੇ ਸਾਲੇ ਦੇ। ਡਰ ਲੱਗ ਰਿਹਾ, ਡਰ ਲੱਗ ਰਿਹਾ, ਮਰਨ ਲੱਗ ਰਿਹਾ।
ਬਾਪੂ, ਮੈਂ ਤਾਂ ਪਹਿਲਾਂ ਹੀ ਦੁਖੀ ਆ, ਕਿਉਂ ਮੈਨੂੰ ਹੋਰ ਦੁਖੀ ਕਰ ਰਿਹਾ? ਜਾ ਕੇ ਉਹਦੇ ਨਾਲ ਗੱਲ ਕਰ।
ਦੁਖੀ ਨੂੰ ਸਾਲਾ ਮਰ ਗਿਆ ਤੇਰੇ ਘਰੇ ਕੋਈ, ਹੈਂ? ਮਰ ਗਿਆ ਆਪਣੇ ਟੱਬਰ 'ਚ ਸਾਲਾ ਹੋਰ ਤਾਂ ਕੋਈ ਨਾ ਡਰਪੋਕ ਪੈਦਾ ਹੋਇਆ ਨਹੀਂ ਤੀ, ਤੂੰ ਸਾਲਾ ਕੀਹਤੇ ਭਾਗਿਆ? ਐਂ ਤਾਂ ਦੱਸ ਦੇ ਮੈਨੂੰ।
ਉਹ ਮੈਨੂੰ ਕੀ ਪਤਾ ਤੀ ਵੀ ਮੈਨੂੰ ਆਹ ਕੁਝ ਝੱਲਣਾ ਪਊਗਾ। ਸਾਰੇ ਕੰਡੇ ਤੇਰੇ ਬੀਜੇ ਹੋਏ ਨੇ। ਕਹਿੰਦਾ ਤੀ ਪੁੱਤ ਮੈਂ ਹੈਗਾ, ਮੈਂ ਆਪ ਹੀ ਦੇਖੂੰ ਨਾ ਹੁਣ।
ਫਿਰ ਹੈ ਗਿਆ, ਕੀ ਹੋਇਆ ਹਲੇ ਤੈਨੂੰ ਓਏ? ਫਸ ਗਿਆ ਹਲੇ ਤੂੰ। ਮੇਰੀ ਗੱਲ ਸੁਣ, ਕਦੇ ਪੁੱਠਾ ਕੰਮ ਨਾ ਕਰਦੀਂ ਕੋਈ। ਜਿੱਥੇ ਤੈਨੂੰ ਕਿਹਾ ਨਾ, ਆਪਦਾ ਉੱਥੇ ਲੁਕ ਛਿਪ ਕੇ ਰਹਿ।
ਓਏ ਹੋਰ ਕਿੰਨਾ ਕੁ ਟਾਈਮ ਬੈਠਾਂ ਬਾਪੂ, ਉਰੀ ਬੈਠਾ ਰਹਿਣਾਗਾ।
ਬੈਠਾ ਰਹਿਣਾ ਉਰੇ, ਕਰਨਾ ਪਊ ਇਹ। ਮੈਨੂੰ ਤਾਂ ਐਂ ਤੀ ਵੀ ਖਾਸਾ ਤੂੰ ਦਲੇਰ ਆ ਓਏ, ਹੈਂ? ਤੂੰ ਤਾਂ ਇੱਕ ਵਾਰ ਚ ਡਰ ਗਿਆ।
ਉਹ ਚੱਲ ਚੰਗਾ ਬਾਪੂ, ਜਿਹੜਾ ਕਰਨੀ ਨਾ ਬਾਅਦ ਚ ਕਰ ਲਈਂ, ਤੂੰ ਜਾ ਕੇ ਪਹਿਲਾਂ ਉਹਦੇ ਨਾਲ ਗੱਲ ਕਰ।
ਗੱਲ ਕਰ, ਕੋਈ ਨਾ, ਲਾਉਣਾ ਪਟਵਾਰੀ ਨੂੰ ਆ ਫੋਨ। ਊਂ ਨਾ ਸਾਲਾ ਤੂੰ ਮਰ ਜੇ, ਅਟੈਕ ਹੋ ਜੇ ਕਦੇ। ਕਿੱਥੋਂ ਜੰਮ ਪਿਆ ਇਹ?
ਮੈਨੂੰ ਤਾਂ ਡਰ ਜਾ ਲੱਗ ਰਿਹਾ ਗਾ। ਮੈਨੂੰ ਤਾਂ ਨਹੀਂ ਲੱਗਦਾ ਕਿ ਬਾਪੂ ਕੋਈ ਹੱਲ ਕਰੂਗਾ। ਜਦੋਂ ਵੀ ਆਉਂਦਾ ਕੁਛ ਨਾ ਕੁਛ ਸੁਣਾ ਕੇ ਜਾਂਦਾ ਗਾ। ਹੁਣ ਇਹਨੂੰ ਕੀ ਪਤਾ ਵੀ ਜਿਹੜਾ ਕੁਛ ਦੇਖਣਾ ਪੁਲਿਸ ਨੇ ਮੇਰੇ ਨਾਲ ਦੇਖਣਾ, ਇਹਦੇ ਤੇ ਕੀ ਜਾਣਾ।